ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਜੋਰਾ ਸਿੰਘ ਜੀ।
ਤੇ ਪਹਿਲਾਂ ਤੁਸੀਂ ਲੈ ਕੇ ਗਏ ਹੋ ਦਵਾਈ?
ਹਾਂਜੀ, ਲੈ ਕੇ ਗਿਆ ਮੈਂ।
ਕਿਵੇਂ, ਫਰਕ ਹੈ ਪਹਿਲਾਂ ਨਾਲੋਂ?
ਬਹੁਤ ਫਰਕ ਹੈ ਜੀ, ਬੇਹੱਦ ਫਰਕ ਹੈ ਜੀ।
ਅੱਛਾ, ਬੇਹੱਦ ਫਰਕ ਹੈ।
ਹਾਂਜੀ, ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਤੇ ਖੜੇ ਸੀ ਜੀ ਵਾਰਡ ਨੰਬਰ 14 ਹਨਾ, ਕਾਲਜ ਰੋਡ ਤੇ ਗੰਗਾ ਰਾਮ ਹਨਾ ਧਰਮਸ਼ਾਲਾ ਹੈ। ਤੇ ਦੋਸਤੋ, ਜਿਵੇਂ ਸੁਨਾਮ ਵਿੱਚ ਤੇ ਹੁਣ ਤਾਂ ਸੁਨਾਮ ਤੋਂ ਬਾਹਰ ਹੀ ਇਹ ਚਿਕਨਗੁਨੀਆ ਨਾਮ ਦੀ ਜਿਹੜੀ ਬਿਮਾਰੀ ਹੈ ਫੈਲ ਚੁੱਕੀ ਹੈ। ਲੱਤਾਂ ਜਕੜ ਲੈਂਦੀ ਹੈ, ਪੈਰ ਜਕੜ ਲੈਂਦੀ ਹੈ ਹਨਾ, ਬੰਦੇ ਤੋਂ ਤੁਰਿਆ ਨਹੀਂ ਜਾਂਦਾ, ਬੁਰਾ ਹਾਲ ਹੋ ਜਾਂਦਾ ਹੈ। ਦੋਸਤੋ, ਬਹੁਤ ਵੱਡੇ ਵੱਡੇ ਬਿੱਲ ਬਣਦੇ ਜਾ ਰਹੇ ਨੇ ਹਸਪਤਾਲਾਂ 'ਚ, ਫਿਰ ਵੀ ਕਈ ਲੋਕ ਹਜੇ ਤੱਕ ਠੀਕ ਨਹੀਂ ਹੋ ਰਹੇ। ਤਾਂ ਦੋਸਤੋ, ਉੱਥੇ ਹੀ ਜਿਵੇਂ ਤੁਸੀਂ ਜਾਣਦੇ ਹੋ ਸੁਨਾਮ ਦਾ ਹਨਾ ਇੱਕ ਭਰਾ ਹੈ ਸਮਾਜ ਸੇਵੀ ਸੁੱਖੀ ਜਿੰਮ ਵਾਲਾ, ਉਹਨੇ ਪੁੜੀਆਂ ਦੇਣ ਦਾ ਇੱਕ ਸਿਲਸਿਲਾ ਸ਼ੁਰੂ ਕੀਤਾ ਤੇ ਅੱਗੇ ਕੋਈ ਉਹਨਾਂ ਦਾ ਜਾਣਕਾਰ ਵੈਦ ਸੀਗਾ, ਉਹਨਾਂ ਤੋਂ ਪਹਿਲਾਂ ਉਹਨਾਂ ਨੇ ਆਪਣੇ ਆਪ ਤੇ ਅਜਮਾਇਆ ਪੁੜੀ ਨੂੰ, ਉਸ ਤੋਂ ਬਾਅਦ ਉਹ ਠੀਕ ਹੋਏ, ਆਪਣੇ ਪਰਿਵਾਰ ਤੇ ਅਜਮਾਇਆ, ਉਹ ਠੀਕ ਹੋਏ, ਆਪਣੇ ਦੋਸਤਾਂ ਤੇ ਅਜਮਾਇਆ, ਉਹ ਠੀਕ ਹੋਏ। ਉਦੋਂ ਬਾਅਦ ਸੁੱਖੀ ਵੀਰ ਨੇ ਸੋਚਿਆ ਕਿਉਂ ਨਾ ਇਸ ਨੂੰ ਇੱਕ ਸੇਵਾ ਦਾ ਰੂਪ ਦਿੱਤਾ ਜਾਵੇ, ਤਾਂ ਉਹਨਾਂ ਨੇ ਆਪਣੇ ਵੱਲੋਂ ਇਹ ਪੁੜੀਆਂ ਫ੍ਰੀ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਫਰਕ ਵੀ ਬਹੁਤ ਪਿਆ, ਬਹੁਤ ਲੋਕ ਆਉਣ ਲੱਗ ਗਏ, ਬਹੁਤ ਹੀ ਹਨਾ ਲੋਕਾਂ ਨੂੰ ਫਾਇਦਾ ਮਿਲਿਆ। ਤਾਂ ਜੈਨੂਅਨ ਗੱਲ ਹੈ ਕਿ ਲੋਕ ਆਉਣਗੇ, ਤਾਂ ਖਰਚਾ ਕੋਈ ਨਹੀਂ ਸੀਗਾ, ਸਿਰਫ ਲੋਕ ਠੀਕ ਹੋ ਰਹੇ ਸੀ। ਤਾਂ ਦੋਸਤੋ, ਉਸ ਤੋਂ ਬਾਅਦ ਫਿਰ ਜਦੋਂ ਲੋਕਾਂ ਦਾ ਸਿਲਸਿਲਾ ਜ਼ਿਆਦਾ ਹੀ ਹਨਾ ਇਹ ਚੱਲ ਪਿਆ, ਕਿਉਂਕਿ ਬਿਮਾਰੀ ਬਹੁਤ ਜ਼ਿਆਦਾ ਫੈਲੀ ਹੋਈ ਹੈ ਇਹ, ਤਾਂ ਫਿਰ ਸੁੱਖੀ ਭਰਾ ਨੇ ਸੋਚਿਆ ਕਿਉਂ ਨਾ ਜਿਸ ਵੈਦ ਨਾਲ ਉਹਨਾਂ ਦਾ ਸੰਪਰਕ ਸੀ ਉਹਨਾਂ ਨੂੰ ਸੁਨਾਮ ਵਿੱਚ ਹੀ ਬੁਲਾਇਆ ਜਾਵੇ। ਤਾਂ ਹੁਣ ਉਹ ਹਰ ਸ਼ੁੱਕਰਵਾਰ ਨੂੰ ਜਿਹੜੀ ਲੋਕੇਸ਼ਨ ਹੈ ਸਾਰੀ ਆਪਾਂ ਸੁੱਖੀ ਭਰਾ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਕਿਵੇਂ ਸਿਲਸਿਲਾ ਸ਼ੁਰੂ ਹੋਇਆ ਤੇ ਵੈਦ ਸਾਹਿਬ ਆਉਂਦੇ ਕਦੋਂ ਨੇ ਤੇ ਕਿੰਨੇ ਟਾਈਮ ਤੱਕ ਆਉਂਦੇ ਰਹਿੰਦੇ ਨੇ। ਆਜੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਬਾਈ, ਬਹੁਤ ਵਧੀਆ।
ਤੇ ਵੀਰ ਜੀ, ਪਹਿਲਾਂ ਤਾਂ ਬਹੁਤ ਪੁੰਨ ਦਾ ਕੰਮ ਹੈ, ਕਿਉਂਕਿ ਨਾ ਲੋਕ ਠੀਕ ਵੀ ਹੋ ਰਹੇ ਨੇ। ਮੈਂ ਵੀ ਪਰਸਨਲੀ ਤੌਰ ਤੇ ਲੈ ਕੇ ਗਿਆ ਸੀ, ਠੀਕ ਹੋਏ। ਤਾਂ ਬਹੁਤ ਵੱਡੀ ਇੱਕ ਤਰ੍ਹਾਂ ਦੀ ਇਹ ਸੇਵਾ ਹੀ ਲਾਓ ਵੀ ਬਹੁਤ ਵਧੀਆ, ਕਿਉਂਕਿ ਲੋਕਾਂ ਦਾ ਬਿੱਲ ਬਹੁਤ ਵੱਡਾ ਜਾ ਰਿਹਾ ਵੱਡੇ ਵੱਡੇ ਹਸਪੀਟਲਾਂ 'ਚ, ਪਰ ਠੀਕ ਵੀ ਨਹੀਂ ਹੋ ਰਹੇ। ਪਰ ਜਿਹੜੀ ਇਹ ਤੁਸੀਂ ਪੁੜੀਆਂ ਦਾ ਸੇਵਾ ਸ਼ੁਰੂ ਕੀਤੀ ਸੀ, ਇਹ ਬਹੁਤ ਲੋਕਾਂ ਨੂੰ ਇਸ ਫਾਇਦਾ ਉਠਾ ਰਹੇ ਨੇ ਤੇ ਲੋਕ ਠੀਕ ਵੀ ਹੋ ਰਹੇ ਨੇ। ਤੇ ਤੁਸੀਂ ਕਿਵੇਂ ਸੋਚਿਆ ਵੀ ਇਹ ਪੁੜੀਆਂ ਬਾਰੇ?
ਬਾਈ, ਮੈਂ ਤੁਹਾਨੂੰ ਦੱਸਦਾ, ਪਹਿਲਾਂ ਨਾ ਮੈਂ ਆਪ ਖੁਦ ਬਿਮਾਰ ਹੋ ਗਿਆ ਸੀ।
ਅੱਛਾ ਜੀ।
ਬਿਮਾਰ ਹੋਇਆ ਜਦੋਂ ਬਾਈ, ਤੁਰਨਾ ਵੀ ਬਹੁਤ ਔਖਾ ਸੀ, ਕੰਧਾਂ ਨੂੰ ਹੱਥ ਲਾ ਕੇ ਤੁਰਦਾ ਸੀ, ਬਾਥਰੂਮ ਜਾਣਾ ਬਹੁਤ ਔਖਾ ਸੀ। ਫਿਰ ਮੇਰੀ ਮਾਤਾ 2 ਮਹੀਨੇ ਹੋ ਗਏ ਉਹ ਢਿੱਲੀ ਰਹੀ ਹੈ ਨਾ ਜੀ। ਫਿਰ ਮੇਰੇ ਘਰ ਦੇ ਜੀ, ਘਰ ਵਾਲੀ, ਰੋਟੀ ਵੀ ਬਾਈ ਅਸੀਂ ਮਤਲਬ ਰੋਟੀ ਵੀ ਬਾਹਰੋਂ ਆਉਂਦੀ ਸੀ, ਇੰਨੇ ਮਾੜੇ ਹਾਲਾਤ ਸੀ। ਜੇ ਕੋਈ ਮਿੱਤਰ ਪਿਆਰਾ ਪਤਾ ਲੈਣ ਨੂੰ ਕਹਿੰਦਾ ਸੀ ਤਾਂ ਮੈਂ ਉਹਨੂੰ ਕਹਿੰਦਾ ਸੀ, ਵੀਰ ਬਣ ਕੇ ਆਇਓ ਨਾ ਯਾਰ, ਸਾਡੇ ਤਾਂ ਕੋਈ ਪਾਣੀ ਪਿਆਉਣ ਵਾਲਾ ਵੀ ਨਹੀਂ ਹੈਗਾ।
ਹਾਂਜੀ।
ਠੀਕ ਹੈ, ਇੰਨੇ ਹਾਲਾਤ ਮਾੜੇ ਸੀ। ਚਲੋ ਅੱਛਾ ਸਰ, ਮੇਰੇ ਮਿੱਤਰ ਪਿਆਰੇ ਨੇ ਡਾਕਟਰ ਉਰੇ ਜਿਹੜੇ ਲੋਕਲ ਦੁਕਾਨਾਂ ਵਾਲੇ ਨੇ ਹਨਾ, ਵਿਚਾਰੇ ਸਾਰੇ ਹੀ ਬਹੁਤ ਵਧੀਆ ਨੇ ਬਾਈ, ਤੇ ਉਹਨਾਂ ਨੇ ਮੇਰੇ ਕੋਲ ਗਲੂਕੋਜ਼ ਲਾ ਕੇ, ਜਿੰਨਾ ਕੁ ਉਹਨਾਂ ਨੂੰ ਪਤਾ ਸੀ ਹਨਾ ਵਿਚਾਰਿਆਂ ਨੂੰ ਸਾਰਿਆਂ ਨੂੰ, ਤੇ ਗਲੂਕੋਜ਼ ਲਾਉਣ, ਬੋਤਲਾਂ ਲਾ ਕੇ ਘਰੇ ਲਾ ਕੇ ਜਾਇਆ ਕਰਨ। ਜਿਹੜੇ ਆਹ ਲੈਬੋਰਟਰੀ ਵਾਲੇ ਨੇ ਵਿਚਾਰੇ, ਉਹ ਵੀ ਘਰੇ ਟੈਸਟ ਕਰਕੇ ਜਾਇਆ ਕਰਨ। ਪਰ ਉਹਦਾ ਮਤਲਬ ਜਦੋਂ ਉਦੋਂ ਬਾਅਦ ਬੁਖਾਰ ਹੋਰ ਸਾਰਾ ਠੀਕ ਹੋ ਗਿਆ, ਜਿਹੜਾ ਦਰਦ ਸੀ ਨਾ, ਚੀਸਾਂ ਦੀਆਂ ਬਾਈ, ਪੈਰ ਸੁੱਜਣੇ, ਉਹ ਮੈਨੂੰ ਹੀ ਪਤਾ ਜਾਂ ਜਿਹਦੇ ਨਾਲ ਬਣਦੀ ਹੈ ਉਹਨੂੰ ਪਤਾ, ਦੂਜੇ ਦੀ ਤਾਂ ਗੱਲਾਂ ਹੀ ਆਉਂਦੀਆਂ ਨੇ। ਤੁਰਿਆ ਵੀ ਨਹੀਂ ਜਾਂਦਾ ਸੀ ਸਵੇਰੇ ਉੱਠ। ਅੱਛਾ, ਰਾਤ ਨੂੰ ਬਾਈ ਜਦੋਂ ਪੈਂਦੇ ਹਨਾ, ਕਈ ਵਾਰ ਤਾਂ ਐਂ ਸੋਚਦੇ ਕਦੇ ਉਂਗਲ ਦੁਖਣ ਲੱਗ ਗਈ, ਕਦੇ ਗੂਠਾ, ਮਨ ਚ ਨਾਲ ਦਾ ਹੱਸਦੇ ਵੀ ਐਂ ਸੋਚਦੇ ਵੀ ਸਵੇਰ ਨੂੰ ਕਿਹੜਾ ਅੰਗ ਜਾ ਖੜੂਗਾ, ਮਤਲਬ ਐਂ ਡਰ ਬੈਠ ਗਿਆ ਸੀ।
ਅੱਛਾ ਜੀ।
ਵੀ ਪਤਾ ਨਹੀਂ ਯਾਰ, ਜ਼ਿੰਦਗੀ ਐਂ ਲੱਗਣ ਲੱਗ ਗਈ ਸੀ ਵੀ ਮੈਨੂੰ ਲੱਗਦਾ ਵੀ ਖਤਮ ਹੈ ਕਹਾਣੀ ਹਨਾ, ਵੀ ਜਿਸ ਹਿਸਾਬ ਨਾਲ ਚੱਲ ਰਿਹਾ ਵੀ। ਫਿਰ ਉਦੋਂ ਬਾਅਦ ਇਹ ਸੋਚਦੇ ਸੀ, ਰੋਜ਼ ਹੀ ਆਪਾਂ ਦੇਖੋ ਤੁਹਾਡੇ ਮੀਡੀਆ ਚੈਨਲ ਤੇ ਅਖਬਾਰਾਂ ਤੇ ਆਉਂਦੇ, ਕਿਸੇ ਦੀ ਡੈਥ ਹੋ ਗਈ, ਕੋਈ ਹੋ ਗਿਆ ਵੀ ਇਹਦੇ ਨਾਲ ਹਨਾ, ਮਤਲਬ ਐਂ ਜਿਹੇ ਲੱਗਦਾ ਸੀ ਵੀ ਯਾਰ ਮੈਨੂੰ ਲੱਗਦਾ 5-7 ਦਿਨ ਦੇ ਪ੍ਰਾਹੁਣੇ ਵੀ ਹੋਊ ਆਪਣੇ ਨਾਲ ਵੀ ਕੰਮ।
ਅੱਛਾ ਜੀ।
ਇਹ ਪੁੜੀ ਦਾ ਸੀ ਬਾਈ, ਆਪਣੇ ਮਿੱਤਰ ਸੀ, ਉਰੋਂ ਲਿਆ ਕੇ ਉਹਨਾਂ ਨੇ ਵੰਡਦੇ ਸੀ, ਮੈਨੂੰ ਇੱਕ ਦੋ ਨੇ ਦੱਸਿਆ ਵੀ ਤੁਸੀਂ ਪੁੜੀ ਖਾ ਲਓ। ਪਰ ਜਿਹੜਾ ਮਨ 'ਚ ਡਰ ਸੀ, ਜਿਹੜੇ ਲੋਕ ਕਹੀ ਜਾਂਦੇ ਸੀ ਜਿਵੇਂ ਵੀ ਇਹ ਕਿਡਨੀ ਉਡਾ ਦੂਗੀ ਫਲਾਣਾ ਜੀ, ਇਹ 'ਚ ਸਟੀਰੋਇਡ ਹੈ ਫਲਾਣਾ, ਠੀਕ ਹੈ, ਉਹ ਦੇਖ ਕੇ ਬਾਈ, ਪਰ ਇੱਕ ਦਿਨ ਮੈਂ ਇੰਨਾ ਔਖਾ, ਮੈਂ ਕਿਹਾ ਯਾਰ ਜੇ ਸਟੀਰੋਇਡ ਹੋਊਗਾ ਜਾਂ ਜ਼ਹਿਰ ਹੋਊ, ਇੱਕ ਦਿਨ ਭਾਵੇਂ ਖਹਿੜਾ ਤਾਂ ਛੁੱਟ ਜੂਗਾ। ਠੀਕ ਹੈ, ਮਤਲਬ ਇੰਨੇ ਦੁੱਖ ਭੋਗਦੇ ਜਿਹੜਾ ਹੋਰ ਔਖੇ ਹੋ ਰਹੇ ਸੀ।
ਔਖੇ ਹੋ ਰਹੇ ਸੀ ਆਪਾਂ।
ਆਪ ਪੁੜੀ ਲੈਤੀ ਜੀ ਮੈਂ, ਪਹਿਲਾਂ ਆਪ ਵਰਤੀ, ਆਪ ਵਰਤੀ ਮੈਂ, ਸਵੇਰ ਨੂੰ ਮੈਂ ਟੱਲੀ ਵਰਗਾ ਹੋ ਗਿਆ ਬਾਈ। ਉਹ ਤੋਂ ਬਾਅਦ ਕਰੀ ਮੇਰੀ ਮਾਤਾ, ਘਰ ਵਾਲੀ, ਹੋਰ ਸਾਰੇ ਮੈਂ ਉਹਨਾਂ ਨੂੰ ਵਰਤੀ, ਉਹ ਸਾਰੇ ਠੀਕ ਹੋ ਗਏ। ਕੋਈ ਨਾ ਕਿਡਨੀ ਨਾ ਕੁਡਣੀ, ਕੁਛ ਨਹੀਂ ਹੋਇਆ ਬਾਈ, ਸਾਨੂੰ ਤਾਂ ਜਮਾਂ ਸੈੱਟ ਆ, ਠੀਕ ਹੈ। ਤੇ ਫਿਰ ਮੇਰੇ ਮਿੱਤਰ ਪਿਆਰੇ ਉਹਨਾਂ ਨੂੰ ਦਿੱਤੀ, ਉਹ ਸਾਰੇ ਠੀਕ। ਫਿਰ ਮੈਂ ਵਾਰਡ ਚ ਲੱਗ ਗਿਆ ਸੇਵਾ ਕਰਨ, ਵਾਰਡ ਚ ਬਹੁਤ ਦੁਖੀ ਸੀ ਬੰਦੇ। ਅੱਛਾ, ਕੀ ਹੈ, ਮੇਰੇ ਡਾਕਟਰ ਵਾਲੀਆਂ ਨੇ ਇੱਕ ਨਾ ਮੈਨੂੰ ਗੋਲੀਆਂ ਦੱਸੀਆਂ ਤੇ ਮੈਂ ਉਹ ਵੀ ਵਾਰਡ ਚ ਵੰਡਦਾ ਰਿਹਾ ਜੀ, ਜਿੰਨੀ ਕੁ ਮੈਨੂੰ ਦੱਸ ਦਿੰਦੇ ਸੀ ਅਗਲੇ। ਪਰ ਉਹ ਡਾਕਟਰ ਕੀ ਕਹਿੰਦੇ ਸੀ, ਠੀਕ ਹੈ, ਉਹ ਕਹਿੰਦੇ ਸੀ ਬਾਈ ਇਹ ਐ ਨਹੀਂ ਪਤਾ 2 ਮਹੀਨੇ ਜਾਵੇ, 4 ਮਹੀਨੇ ਵੀ ਹਨਾ, ਇਹ ਦਰਦ ਹੈ, ਉਹ ਰਹਿ ਵੀ ਸਕਦਾ, ਹੋਰ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ ਜੀ। ਤੇ ਉਹ ਤੋਂ ਬਾਅਦ ਬਾਈ ਕੀ ਹੈ, ਆ ਵੈਦ ਸਾਹਿਬ ਨਾਲ ਮੇਰੀ ਗੱਲ ਹੋਈ ਜੀ, ਇਹਨਾਂ ਤੋਂ ਲਿਆ ਕੇ ਮੈਂ ਪੁੜੀਆਂ ਜਿਹੜੀ ਸੇਵਾ ਕਰਨ ਲੱਗਿਆ। ਮੇਰੇ ਲਾਣੇਦਾਰ ਹੁਣੀ ਹੋਰ ਘਰੇ ਸਾਰੇ ਲਾ ਰੱਖੇ ਨੇ, ਅਸੀਂ ਪੁੜੀਆਂ ਤਿਆਰ ਕਰਦੇ ਹਾਂ ਇਹਨਾਂ ਤੋਂ, ਉੱਥੋਂ ਅਸੀਂ ਪੈਸੇ ਦੇ ਕੇ ਲੈ ਕੇ ਆਉਣੇ ਆ। ਇੱਥੇ ਜਿੰਨੀ ਹੁੰਦੀ ਹੈ, ਜਿੰਨੇ ਬੰਦੇ ਲੱਗਦਾ 3000 4000 ਬੰਦਾ ਲੈ ਗਿਆ ਤੇ ਤਕਰੀਬਨ ਸਾਰੇ ਠੀਕ ਹੋ ਰਹੇ ਨੇ। ਮੈਂ ਦੇਖੋ ਇਹ ਵੀ ਨਹੀਂ ਕਹਿੰਦਾ, ਕੋਈ ਹੋ ਸਕਦਾ ਹਨਾ ਵਿਚਾਰੇ ਨੂੰ ਕਿਸੇ ਨੂੰ ਨਾ ਵੀ ਅਸਰ ਕਰਦੀ ਹੋਵੇ ਕਈ ਠੀਕ ਹੈ, ਡਾਕਟਰਾਂ ਦਵਾਈਆਂ ਨਹੀਂ ਕਰਦੀਆਂ, ਪਰ ਸਾਰੇ ਬੰਦੇ ਠੀਕ ਹੋ ਰਹੇ ਨੇ ਜੀ।
ਹਾਂਜੀ, ਹਾਂ, ਉਹ ਤਾਂ ਹੈ।
ਉਹ ਤੋਂ ਬਾਅਦ ਕੀ ਹੈ, ਵੈਦ ਸਾਹਿਬ ਮੈਂ ਹੁਣ 2 ਦਿਨ ਦਾ ਇਹਨਾਂ ਦਾ ਇੱਕ ਦਿਨ ਦਾ ਉਰੀ ਰੱਖਤਾ ਵੀ ਹਫ਼ਤੇ 'ਚ ਉਰੇ ਆ ਕੇ ਇਹ ਦਵਾਈ ਦੇ ਦਿਆ ਕਰਨ, ਜਿਹਨੇ ਸਵਾਲ ਜਵਾਬ ਦੇ ਨਾਲੇ ਉਹ ਕਰ ਲੈਣਗੇ ਬਾਈ ਹਨਾ। ਮੈਨੂੰ ਨਾ ਤਾਂ ਦੇਖੋ ਮੈਂ ਵੈਦ ਆ ਨਾ ਹੀ ਡਾਕਟਰ ਹਾਂ, ਵੀ ਇਹ ਕੋਈ ਪਤਾ ਹੀ ਨਹੀਂ ਮੈਨੂੰ ਕਿਸੇ ਬਾਰੇ। ਅਗਲੇ ਮੈਨੂੰ ਪੁੱਛਦਾ ਵੀ ਇਹ ਫਲਾਣਾ ਬੰਦਾ ਲੈ ਸਕਦਾ ਹੈ ਜਾਂ ਕਿਸੇ ਨੂੰ ਅਟੈਕ ਦੀ ਪ੍ਰੋਬਲਮ ਹੈ ਜਾਂ ਕਿਸੇ ਨੂੰ ਹਨਾ ਵੀ ਮੈਨੂੰ।
ਇਹ ਫਿਰ ਵੈਦ ਕਦੋਂ ਆਉਂਦੇ ਨੇ ਤੇ ਕਿਹੜੀ ਲੋਕੇਸ਼ਨ ਹੈ, ਇਹ ਵੀ ਦੱਸ ਦਿਓ।
ਇਹ ਬਾਈ ਆਪਣਾ ਸ਼ੁੱਕਰਵਾਰ ਨੂੰ ਆਇਆ ਕਰਨਗੇ, ਸਵੇਰੇ 10, 10:30 ਵਜੇ ਉਰੇ ਆ ਜਾਇਆ ਕਰਨਗੇ। ਇਹ ਵਾਰਡ ਨੰਬਰ 14 ਚ ਮੇਰੇ ਜਮਾ ਘਰ ਦੇ ਨਾਲ ਲੱਗਵੇਂ, ਗਲੀ ਨੰਬਰ 4, ਬਾਬਾ ਗੰਗਾ ਰਾਮ ਧਰਮਸ਼ਾਲਾ ਜੀ। ਜੇ ਮਤਲਬ ਇੱਧਰ ਕਾਲਜ ਰੋਡ ਤੋਂ ਆਪਣਾ ਸ਼ਹੀਦ ਊਧਮ ਸਿੰਘ ਕਾਲਜ ਹੈ, ਉਹ ਤੋਂ ਸੰਜੀਵ ਮਾਰਬਲ ਦੇ ਸਾਹਮਣੇ ਵਾਲੀ ਗਲੀ ਹੈ। ਪੀਰ ਬੰਨਾ ਬਣੀ ਰੋਡ ਤੋਂ ਆਉਂਗੇ, H9 hotel ਦੇ ਬਿਲਕੁਲ ਸਾਹਮਣੇ ਵਾਲੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਜੋਰਾ ਸਿੰਘ ਜੀ।
ਤੇ ਪਹਿਲਾਂ ਤੁਸੀਂ ਲੈ ਕੇ ਗਏ ਹੋ ਦਵਾਈ?
ਹਾਂਜੀ, ਲੈ ਕੇ ਗਿਆ ਮੈਂ।
ਕਿਵੇਂ, ਫਰਕ ਹੈ ਪਹਿਲਾਂ ਨਾਲੋਂ?
ਬਹੁਤ ਫਰਕ ਹੈ ਜੀ, ਬੇਹੱਦ ਫਰਕ ਹੈ ਜੀ।
ਅੱਛਾ, ਬੇਹੱਦ ਫਰਕ ਹੈ।
ਹਾਂਜੀ, ਹਾਂ। ਪਤਾ ਹੀ ਨਹੀਂ ਲਾ ਰਿਹਾ, ਦੁਬਾਰੇ ਲੈਣਾ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਬਿਗੜਵਾਲ ਤੋਂ।
ਬਿਗੜਵਾਲ ਤੋਂ। ਤੇ ਲਓ ਜੀ ਦੋਸਤੋ, ਬਾਪੂ ਜੀ ਬਿਗੜਵਾਲ ਤੋਂ ਆਏ ਨੇ ਤੇ ਫਰਕ ਬਹੁਤ ਹੈ ਹਨਾ।
ਆਪ ਦੀ ਜ਼ੁਬਾਨ ਨਾਲ ਕਹਿ ਰਹੇ ਨੇ ਇਹ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਐਨ ਬਹੁਤ ਵਧੀਆ ਜੀ।
ਤੇ ਤੁਸੀਂ ਲੈ ਕੇ ਗਏ ਸੀ ਪੁੜੀ ਜੀ?
ਮਾਂ ਜੀ, ਮੈਂ 2 ਮਹੀਨੇ ਬਹੁਤ ਤੰਗ ਰਿਹਾ।
ਪਹਿਲਾਂ ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਨਰੇਸ਼ ਗੋਇਲ ਬੌਰੀਆ।
ਤੇ ਕਿੱਥੋਂ ਆਪਾਂ?
ਮੈਂ ਸੁਨਾਮ ਵਾਰਡ ਨੰਬਰ 14 ਚੋਂ ਜੀ।
ਠੀਕ ਹੈ।
ਤੇ ਮੇਰੇ ਪਹਿਲਾਂ ਮੈਨੂੰ 2 ਦਿਨ ਬੁਖਾਰ ਚੜ੍ਹਿਆ, 2 ਦਿਨ ਬੁਖਾਰ ਚੜ੍ਹਨ ਤੋਂ ਬਾਅਦ ਮੇਰੇ ਹੱਥਾਂ ਨੂੰ ਪੈਰਾਂ ਨੂੰ ਸੋਜਸ਼ ਆ ਗਈ, ਤੁਰਨਾ ਗੋਡਿਆਂ 'ਚ, ਰਾਤ ਨੂੰ ਝਪਕੇ ਪਿਆ ਕਰਨ।
ਠੀਕ ਹੈ।
ਤੇ 2 ਮਹੀਨੇ ਪੂਰਾ ਮੈਂ ਵਿੱਚ ਦੀ 20 ਦਿਨ ਬਾਹਰ ਚਲਾ ਗਿਆ ਸੀ, ਉੱਥੇ ਵੀ ਤਕਲੀਫ ਹੀ ਕੱਟੀ।
ਅੱਛਾ ਜੀ।
ਫਿਰ ਮੈਂਨੇ ਆ ਕੇ ਮਤਲਬ ਸੁੱਖੀ MC ਤੋਂ ਦੋ ਪੁੜੀਆਂ ਲਈਆਂ, ਉਹਦੇ ਨਾਲ ਮੈਂ 2 ਦਿਨ, ਮਤਲਬ ਦੂਜੇ ਦਿਨ ਹੀ ਠੀਕ ਹੋ ਗਿਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਜੀ ਸੁੰਦਰ ਸਿੰਘ, ਘਰਾਚੋਂ ਤੋਂ ਨੰਬਰਦਾਰ ਹਾਂ ਵੀਰ ਜੀ।
ਅੱਛਾ, ਤੇ ਤੁਸੀਂ ਵੀ ਪੁੜੀ ਲੈਣ ਆਏ ਹੋ ਉਰੇ?
ਹਾਂਜੀ, ਹਾਂਜੀ।
ਠੀਕ ਹੈ, ਕਿਵੇਂ ਤੁਸੀਂ ਪਹਿਲਾਂ ਦਵਾਈ ਦਵਾਈ ਲਈ ਹੈ ਕਿਤੋਂ?
ਸਾਨੂੰ ਜੀ 1 ਮਹੀਨਾ ਹੋ ਗਿਆ ਜੀ ਸਾਰੇ ਪਰਿਵਾਰ ਨੂੰ ਬੈਠੇ ਨੂੰ।
ਅੱਛਾ।
ਅਸੀਂ ਸੁੱਖੀ ਵੀਰ ਜੀ ਦੀਆਂ ਵੀਡੀਓ ਦੇਖ ਦੇਖ ਕੇ ਤੇ ਸਾਨੂੰ ਜਦੋਂ ਪਤਾ ਲੱਗਿਆ ਵੀ ਅੱਜ ਵੈਦ ਸਾਹਿਬ ਉਰੇ ਪਹੁੰਚਣਗੇ, ਤਾਂ ਅਸੀਂ ਜ਼ਰੂਰ ਇੱਥੇ ਪਹੁੰਚੇ ਟਾਈਮ ਕੱਢ ਕੇ।
ਠੀਕ ਹੈ। ਪਹਿਲੀ ਵਾਰ ਆਏ ਹੋ?
ਵੀਰ ਜੀ, ਪਹਿਲੀ ਵਾਰ ਆਏ।
ਠੀਕ ਹੈ, ਠੀਕ ਹੈ। ਉਮੀਦ ਕਰਦਾ ਵੀ ਠੀਕ ਹੋਵੋਗੇ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਸੰਜੀਵ ਜੀ।
ਅੱਛਾ, ਕਿੱਥੋਂ, ਲੋਕਲ ਹੋ?
ਲੋਕਲ ਜੀ।
ਅੱਛਾ, ਕਿਵੇਂ ਦਵਾਈ ਲੈਣ ਆਏ ਹੋ, ਜਿਵੇਂ ਪੁੜੀ ਲੈਣ ਆਏ ਹੋ?
ਇਹ ਜੋੜਾਂ 'ਚ ਦਰਦ ਕਰਕੇ ਲੈਣ ਆਇਆ ਜੀ ਦਵਾਈ। ਮੈਂ ਦਵਾਈ ਵੀ ਲੈ ਲਈ, ਮੈਡੀਸਨ ਵੀ ਖਾ ਲਈ।
ਅੱਛਾ।
ਜੋੜਾਂ 'ਚ ਦਰਦ ਜਾਂਦਾ ਨਹੀਂ। ਅੱਛਾ। ਮੈਂਨੇ ਫੇਸਬੁੱਕ ਤੇ ਦੇਖੀ ਵੀਡੀਓ, ਫਿਰ ਮੈਂ ਆਇਆ ਉਰੇ।
ਠੀਕ ਹੈ ਜੀ, ਵੀ ਪਹਿਲੀ ਵਾਰ ਆਏ ਹੋ ਤੁਸੀਂ?
ਹਾਂ, ਪਹਿਲੀ ਵਾਰ ਆਇਆ ਜੀ।
ਠੀਕ ਹੈ ਜੀ, ਉਮੀਦ ਕਰਦਾ ਜਲਦੀ ਤੁਸੀਂ ਠੀਕ ਹੋਵੋਗੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਕੁੱਕੀ ਦਾ।
ਅੱਛਾ, ਤੇ ਕਿਵੇਂ ਹੈ ਫਿਰ, ਦਵਾਈ ਲੈ ਕੇ ਗਏ ਸੀ ਤੁਸੀਂ ਪਹਿਲਾਂ ਉਰੋਂ?
ਲੈ ਗਏ ਸੀ ਪਹਿਲਾਂ।
ਅੱਛਾ।
ਇੱਕ ਮਰੀਜ਼ ਠੀਕ ਹੈ, ਫਰਕ ਪੈ ਗਿਆ।
ਠੀਕ ਹੈ।
ਇੱਕ ਨੂੰ ਨਹੀਂ ਪਿਆ, ਉਹਨੂੰ ਫਿਰ ਦਵਾਈ ਆ ਦੁਬਾਰੇ ਲਿਜਾ ਰਹੇ ਹਾਂ।
ਅੱਛਾ ਅੱਛਾ, ਊਂ ਫਰਕ ਪੈ ਗਿਆ ਸੀ ਜਿਹਨੂੰ ਲੈਤੀ ਹੈ?
ਪੈ ਗਿਆ ਜੀ।
ਠੀਕ ਹੈ, ਠੀਕ। ਲੋਕਲ ਹੀ ਹੋ, ਕਿੱਥੇ ਹੋ?
ਹਾਂ, ਲੋਕਲ ਹੀ।
ਸੁਨਾਮ ਤੋਂ?
ਹਾਂ, ਹਾਂ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਦੀਦਾਰ ਸਿੰਘ ਜੀ।
ਤੇ ਕਿਹੜੇ ਜਗ੍ਹਾ ਤੋਂ ਆਏ ਹੋ ਆਪਾਂ?
ਬਹਾਦਰਗੜ੍ਹ, ਪਟਿਆਲਾ ਜੀ।
ਠੀਕ ਹੈ, ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜਿਵੇਂ ਵੈਦ ਪੁਣੇ ਦਾ ਇਹ ਕੰਮ ਕਰਦੇ?
ਪੁਰਾਣੀ ਚੱਲਦਾ ਜੀ, ਬਜ਼ੁਰਗਾਂ ਦਾ ਜੀ।
ਅੱਛਾ, ਬਜ਼ੁਰਗਾਂ ਦਾ ਹੀ ਚੱਲ ਰਿਹਾ। ਤੇ ਜਿਵੇਂ ਹੁਣ ਇਹ ਪੁੜੀਆਂ ਦਾ ਇੱਕ ਚੱਲ ਰਿਹਾ, ਜਿਵੇਂ ਸੁਨਾਮ 'ਚ ਪੁੜੀਆਂ ਹਨਾ, ਤੁਹਾਡੇ ਕੋਲੋਂ ਲੈ ਕੇ ਜਾਂਦੇ ਨੇ, ਤਾਂ ਸਮਝ ਲਓ ਵੀ ਫਰਕ ਬਹੁਤ ਪੈ ਰਿਹਾ, ਇਹੋ ਜਿਹੀ ਗੱਲ ਨਹੀਂ। ਤਾਂ ਇਹ ਪੁੜੀ ਕਿਵੇਂ ਲੈਣੀ ਹੈ ਤੇ ਕੀ ਪਰਹੇਜ਼ ਹੈ ਇਹਦਾ?
ਇਹਦਾ ਪਰਹੇਜ਼ ਕੋਈ ਨਹੀਂ ਹੈਗਾ ਜੀ, ਇਹਦੀਆਂ 14 ਖੁਰਾਕਾਂ ਬਣਦੀਆਂ ਨੇ ਜੀ।
14 ਖੁਰਾਕਾਂ ਬਣਦੀਆਂ?
ਹਾਂਜੀ, ਸਵੇਰ ਸ਼ਾਮ 2 ਦਿਨ ਦੋ ਦੋ ਟਾਈਮ ਲੈਣੀ, ਉਸ ਤੋਂ ਬਾਅਦ 2-4 ਦਿਨ ਛੱਡ ਕੇ ਲੈਣੀ, ਫਿਰ ਕੋਈ ਚੱਕਰ ਨਹੀਂ, ਫਿਰ ਕੋਈ ਠੀਕ ਹੋ ਜਾਊ।
ਕੋਈ ਚੱਕਰ ਨਹੀਂ। ਤੇ ਜਿਵੇਂ ਇਹ ਪੁੜੀ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ?
ਸਾਈਡ ਇਫੈਕਟ ਕੋਈ ਨਹੀਂ।
ਕੋਈ ਸਾਈਡ ਇਫੈਕਟ ਨਹੀਂ?
ਕੋਈ ਸਾਈਡ।
ਤੇ ਆਪਣਾ ਤੁਸੀਂ ਫਿਰ ਹਰ ਵਾਰ ਉਰੇ ਕਦੋਂ ਆਉਣੇ ਹੋ? ਹਰ ਵਾਰ?
ਸ਼ੁੱਕਰਵਾਰ, ਸ਼ੁੱਕਰਵਾਰ ਜੀ।
ਅੱਛਾ, ਸ਼ੁੱਕਰਵਾਰ ਨੂੰ ਤੁਸੀਂ ਹੁਣ ਉਰੇ ਆਇਆ ਕਰੋਗੇ, ਉਰੇ ਬੈਠਿਆ ਕਰੋਗੇ। ਤੇ ਦੋਸਤੋ, ਇਹਨਾਂ ਪੁੜੀਆਂ ਦਾ ਹਨਾ ਫਰਕ ਪੈ ਰਿਹਾ, ਇਹੋ ਜਿਹੀ ਗੱਲ ਨਹੀਂ, ਕਿਉਂਕਿ ਮੈਂ ਪਰਸਨਲੀ ਤੌਰ ਤੇ ਕਿਸੇ ਨੂੰ ਦਿੱਤੀ ਸੀ, ਉਹਨੂੰ ਵੀ ਫਰਕ ਪਿਆ। ਤੇ ਜਿਹੜੀ ਇੱਥੇ ਦੀ ਜਿਹੜੀ ਲੋਕੇਸ਼ਨ ਹੈਗੀ ਜੀ ਆਪਣੀ, ਭਾਈ ਮੂਲਾ ਕਾਲਜ ਰੋਡ ਹੈ ਜਿਹੜੀ, ਵਾਰਡ ਨੰਬਰ 14 ਐਮਸੀ ਦਾ, ਐਮਸੀ ਸੁੱਖੀ ਜਿਮ ਦਾ ਜਿਹੜਾ ਵਾਰਡ ਹੈ, ਉੱਥੇ ਗੰਗਾ ਰਾਮ ਧਰਮਸ਼ਾਲਾ ਹੈਗੀ, ਉੱਥੇ ਤੁਸੀਂ ਆ ਸਕਦੇ ਹੋ। ਹਰ ਸ਼ੁੱਕਰਵਾਰ ਵੈਦ ਸਾਹਿਬ ਉੱਥੇ ਆਉਂਦੇ ਨੇ। ਤੇ ਇੱਕ ਗੱਲ, ਇਹ ਕੀਮਤ ਕਿੰਨੀ ਹੈ ਜੀ ਇਹਦੀ?
100 ਰੁਪਏ ਜੀ।
100 ਰੁਪਏ ਜੀ। ਇਹ 100 ਰੁਪਏ ਚ ਤਾਂ ਆਉਂਦਾ ਹੀ ਕੀ ਹੈ?
ਹਾਂਜੀ, ਹਾਂਜੀ। ਇਹ ਸੁੱਖੀ ਭਾਜੀ ਮੇਰੇ ਕੋਲ ਲਿਆਉਂਦਾ ਸੀ, ਇੱਥੇ ਪੁੜੀਆਂ ਬਣਾ ਕੇ ਦਿੰਦਾ ਸੀ ਫ੍ਰੀ।
ਹਾਂ, ਮੈਂ ਉਹੀ ਤੁਹਾਨੂੰ ਗੱਲ ਕਹਿ ਰਿਹਾ ਵੀ ਜੇ ਤੁਸੀਂ 100 ਰੁਪਇਆ ਲੈ ਰਹੇ ਹੋ, ਸੁੱਖੀ ਭਾਜੀ ਤਾਂ ਆਪਣੇ ਵੱਲੋਂ ਉਹ ਤਾਂ ਲੈਂਦੇ ਨਹੀਂ ਕੋਈ ਕੋਸਟ।
ਨਹੀਂ, ਨਹੀਂ, ਉਹ ਨਹੀਂ, ਉਹ ਸੇਵਾ ਕਰਦੇ ਨੇ।
ਉਹ ਤੁਹਾਡੇ ਕੋਲੋਂ ਖਰੀਦ ਕੇ ਲੈ ਕੇ ਜਾਂਦੇ ਨੇ?
ਖਰੀਦ ਕੇ ਆਉਂਦੇ।
ਅੱਛਾ ਜੀ, ਕਿਉਂਕਿ ਉਹ ਆਪਣੇ ਵੱਲੋਂ ਤਾਂ ਫ੍ਰੀ ਦੇ ਰਹੇ ਨੇ ਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਦੋਸਤੋ, 100 ਰੁਪਏ ਦੀ ਪੁੜੀ ਹੈ, 15, 10, 15, 15 ਕੁ ਪੁੜੀਆਂ ਬਣ ਜਾਂਦੀਆਂ ਨੇ ਤੇ ਫਰਕ ਪੈਂਦਾ ਜ਼ਰੂਰ ਹੈ।
14।
ਲੋਕਾਂ ਤੋਂ ਵੀ ਸੁਣਿਆ, ਇਹੋ ਜਿਹੀ ਗੱਲ ਨਹੀਂ। ਬਾਕੀ ਵੀਡੀਓ 'ਚ ਵੀ ਆਪਾਂ ਸਕਰੀਨਸ਼ਾਟ ਦਿਖਾਵਾਂਗੇ, ਹਨਾ। ਤਾਂ ਤੁਸੀਂ ਅਗਰ ਕੋਈ ਇਸ ਪੀੜਿਤ ਹੈ, ਆਪਾਂ ਖਰਚ ਵੀ ਬਹੁਤ ਹੋ ਰਿਹਾ ਯਾਰ, 20-20, 30-30 ਹਜ਼ਾਰ ਰੁਪਇਆ ਲੋਕਾਂ ਦਾ ਖਰਚ ਹੋਈ ਜਾ ਰਿਹਾ ਹਨਾ, ਫਿਰ ਵੀ ਫਰਕ ਨਹੀਂ ਪੈਂਦਾ। ਪਰ ਆਪਾਂ ਨੂੰ ਨਹੀਂ ਪਤਾ ਇਸ 'ਚ ਹੈ ਕੀ, ਪਰ ਫਰਕ ਜ਼ਰੂਰ ਪੈਂਦਾ ਹੈ। ਤੇ ਡਾਕਟਰ ਸਾਹਿਬ ਕਹਿੰਦੇ ਨੇ ਕੋਈ ਇਹਦਾ ਸਾਈਡ ਇਫੈਕਟ ਨਹੀਂ, ਹਨਾ, ਵੈਦ ਸਾਹਿਬ ਕਹਿੰਦੇ ਨੇ ਕੋਈ ਸਾਈਡ ਇਫੈਕਟ ਨਹੀਂ। ਤੇ ਲੈਣੀ ਕਾਹਦੇ ਨਾਲ ਹੈ ਜੀ ਇਹ?
ਪਾਣੀ ਨਾਲ ਲੈਣੀ, ਕੋਸੇ ਪਾਣੀ ਨਾਲ।
ਪਾਣੀ ਲੈਣਾ?
ਹਾਂਜੀ, ਹਾਂਜੀ।
ਤੇ ਪਾਣੀ ਨਾਲ ਲੈਣੀ ਹੈ, ਕੋਸੇ ਪਾਣੀ ਨਾਲ ਲੈਣੀ ਹੈ। ਜਿਵੇਂ ਲੈਣੀ ਆ, ਬਾਕੀ ਸਾਰਾ ਕੁਝ ਵੈਦ ਸਾਹਿਬ ਦੱਸ ਦਿੰਦੇ ਨੇ, ਹਨਾ, ਵੀ ਕਿਹੜੇ ਟਾਈਮ ਲੈਣੀ ਹੈ, ਕਿਸ ਬੰਦੇ ਨੇ ਕਿਵੇਂ ਲੈਣੀ ਹੈ। ਤਾਂ ਤੁਸੀਂ ਸ਼ੁੱਕਰਵਾਰ ਨੂੰ ਇੱਥੇ ਪਹੁੰਚੋ, ਹਨਾ, ਤੇ ਆਪਣਾ ਜੋ ਵੀ ਅੱਗੇ ਵੀ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦਾ, ਹਨਾ, ਭਲਾ ਹੋ ਸਕੇ। ਇੱਕ ਦੂਜੀ ਗੱਲ ਇਹ ਹੈ ਜੀ ਵੀ ਇਹ ਜਿਹੜੀ ਪੁੜੀ ਹੈ ਵੀ ਕਿੰਨਾ ਕਿੰਨਾ ਨੇ ਨਹੀਂ ਲੈਣੀ ਇਹ?
ਇਹ ਜਿਹੜੀ ਪ੍ਰੈਗਨੈਂਟ ਲੇਡੀ ਹੈ, ਉਹਨੂੰ ਲੈਣੀ ਚਾਹੀਦੀ।
ਅੱਛਾ, ਪ੍ਰੈਗਨੈਂਟ।
ਜਾਂ ਜਿਹਦੇ ਲੀਵਰ 'ਚ ਸੋਜ ਹੈ, ਉਹਨੂੰ ਖਾਣੀ।
ਅੱਛਾ, ਜਾਂ ਲੀਵਰ 'ਚ ਸੋਜ ਹੈ, ਪ੍ਰੈਗਨੈਂਟ ਲੇਡੀ ਹੈ, ਤੇ ਬੱਚਿਆਂ ਨੂੰ?
ਹਾਂਜੀ, ਹਾਂਜੀ। ਬੱਚੇ ਨੂੰ 15 ਸਾਲ ਤੋਂ ਘੱਟ ਲੈਣੀ ਹੈ ਅੱਧੀ ਪੁੜੀ, ਛੋਟੇ ਬੱਚੇ ਨੂੰ ਨਹੀਂ ਦੇਣੀ।
ਅੱਛਾ।
ਹਾਂਜੀ।
15 ਸਾਲ ਦਾ ਜਿਹੜਾ ਹੈਗਾ ਉਹਨੂੰ ਅੱਧੀ ਪੁੜੀ ਦੇ ਦਿਓ, ਜਿਹੜਾ ਉਸ ਤੋਂ ਛੋਟਾ ਉਹਨੂੰ ਦੇਣੀ ਠੀਕ ਹੈ ਜੀ।
15-10 ਸਾਲ ਦਾ ਤੱਕ ਦੇ ਅੱਧੀ ਪੁੜੀ ਲੈਣੀ। ਉਹਨੂੰ ਦੇਣੀ।
ਤੇ ਲਓ ਜੀ, ਵੀਡੀਓ ਕਰ ਦਿਓ ਸ਼ੇਅਰ, ਕਿਉਂਕਿ ਇਹ ਵੀ ਪੁੰਨ ਦਾ ਹੀ ਕੰਮ ਹੈ ਦੋਸਤੋ, ਹਨਾ। ਕਿਉਂਕਿ ਭਰਾ ਸੁੱਖੀ ਭਰਾ ਪੁੰਨ ਦਾ ਕੰਮ ਕਰ ਰਿਹਾ, ਉਧਰੋਂ ਵੈਦ ਸਾਹਿਬ, ਕਿਉਂਕਿ 100 ਰੁਪਏ 'ਚ ਆਂਦਾ ਹੀ ਕੀ ਅੱਜ ਕੱਲ੍ਹ, ਹਨਾ। ਉਹਨਾਂ ਨੇ ਵੀ ਮੈਨੂੰ ਲੱਗਦਾ ਕੋਈ ਕਮਾਈ ਕਮੂਈ ਵਾਲਾ ਤਾਂ ਸੋਚਿਆ ਹੀ ਨਹੀਂ ਹੋਇਆ।